ਲਓ ਬਾਈ, ਬੇਸ਼ੱਕ ਕਣਕ ਤੁਹਾਡੀ ਲੱਖਾਂ ਰੁਪਈਆਂ ਦੀ ਮੱਚ ਜੇ ਪਿੰਡ 'ਚ, ਤੁਸੀਂ ਭਰਪਾਈ ਕਰ ਸਕਦੇ ਆ, ਪਿੰਡ ਤੋਂ ਇੱਕ ਸਿੱਖਿਆ ਲੈ ਸਕਦੇ ਆ। ਮੇਰੇ ਨਾਲ ਪੂਰੇ ਪਿੰਡ ਦੀ ਸੰਗਤ ਖੜੀ ਆ, ਹਰਦੀਪ ਸਰਪੰਚ ਖੜਾ ਗਾ। ਇਹਨਾਂ ਨੇ ਬਾਈਆਂ ਨੇ ਪਤਾ ਕੀ ਨਵਾਂ ਆਈਡੀਆ ਨਹੀਂ ਇਹਨੂੰ ਆਪਾਂ ਕਹਿ ਸਕਦੇ, ਊਂ ਤਾਂ ਕਰਦੇ ਪਹਿਲਾਂ ਤੋਂ ਆ ਰਹੇ ਆ, ਪਰ ਆ ਬਹੁਤ ਤੇਜ਼ੀ ਨਾਲ ਇਹਨਾਂ ਨੇ ਇੱਕ ਕੰਮ ਕਰਿਆ ਬਾਈ ਵਰਗਿਆਂ ਨੇ। ਜ਼ਿਲ੍ਹਾ ਬਠਿੰਡਾ, ਪਿੰਡ ਸੁੱਖੇਵਾਲ ਖੜੇ ਆ। ਹਰਦੀਪ ਬਾਈ, ਤੁਸੀਂ ਪਿੰਡ 'ਚ ਹੀ ਆ ਬਾਈ ਨੂੰ ਕਣਕ ਇਕੱਠੀ ਕਰਕੇ ਦਿੱਤੀ ਆ?
ਹਾਂ ਬਾਈ, ਇਹਨੂੰ 55,000 ਦੀ ਕਣਕ ਇਕੱਠੀ ਕਰਕੇ ਦਿੱਤੀ। ਪਿੰਡ ਸਾਡਾ ਛੋਟਾ ਹੈਗਾ।
ਹਾਂ,
ਕਿਸੇ ਨੇ 2 ਮਣ ਦਿੱਤੀ, ਕਿਸੇ ਨੇ 4 ਦਿੱਤੀ, ਕਿਸੇ ਨੇ ਪੈਸੇ ਦਿੱਤੇ ਤੇ ਬਸ ਇਹਨਾਂ ਆਹ ਤੂੜੀ ਦਾ ਵੀ ਹੱਲ ਕਰਤਾ।
ਤੇ ਵਿੱਚ ਹੀ ਤੂੜੀ ਦਾ ਹੱਲ ਹੋ ਜੂ ਇਹਦਾ। ਜਿਵੇਂ ਮੰਨ ਲਓ ਵੀ 1.5 ਕਿੱਲਾ ਵਾਹਣ ਸੀ, 3.5 ਕਿੱਲੇ ਮੱਚ ਗਈ ਸੀ, ਪਿੰਡ 'ਚੋਂ 55 ਮਣ ਇਕੱਠੀ ਕਰਕੇ ਦੇਤੀ।
ਹਾਂ, 55 ਮਣ ਕਰਕੇ ਦੇਤੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਆਹ ਬਾਈ ਰਹਿ ਗਿਆ ਹਨਾ।
ਹਾਂ, ਇਹ ਬਾਈ ਦਾ ਸਾਡੇ ਪਿੰਡ ਜਗਤਾਰ ਸਿੰਘ ਨੇ ਟਰਾਲਾ ਦੇਤਾ ਮਹੀਨੇ ਵਾਸਤੇ ਇਹਨੂੰ, 20 ਦਿਨਾਂ ਵਾਸਤੇ ਵੀ ਫਰੀ ਤੂੰ, ਇਹਦੇ ਕੋਲ ਟਰੈਕਟਰ ਕਿਸ਼ਤਾਂ ਤੇ ਹੈ ਜੀ, ਤੇ ਸੁੱਖਾ ਸਿੰਘ ਵਾਲੇ ਤੋਂ ਦੇਤਾ ਜੀ।
ਹਾਂ ਹਾਂ ਹੂੰ ਹਾਂ ਹਾਂ,
ਉਹ ਕਹਿੰਦਾ ਫਰੀ ਦੇਤਾ ਤੈਨੂੰ ਮੈਂ, ਕਮਾਈ ਕਰ ਲਾ ਤੂੰ ਆਪਦਾ।
ਠੀਕ ਆ ਵੀਰੇ।
ਹਾਂਜੀ
ਇਹਦਾ ਬਾਈ ਦਾ ਪਿੰਡ ਰਾਠੀ ਬੁਰਜ ਆ, ਇਹਦੇ ਕੋਲੇ 2 ਕਿੱਲੇ ਸੀ, 2 ਮੱਚ ਗਏ, ਪਰ ਆਹ ਬਾਈ ਨੇ, ਇਹਨਾਂ ਦੇ ਪਿੰਡ ਦਾ ਬਾਈ ਆ ਇਹ ਰਾਠੀ ਬੁਰਜ ਦਾ, ਇਹ ਕਹਿੰਦਾ ਅਸੀਂ ਪਿੰਡ 'ਚ ਮਦਦ ਕਰਾਂਗੇ, ਟਰਾਲੀ ਵੀ ਪਾਵਾਂਗੇ ਜਾਂ ਜਿੰਨੇ ਮੁੰਡੇ
ਤੇ ਬਾਕੀ ਜਿਵੇਂ ਬਾਹਰੇ ਆਪਣੇ ਭਰਾ ਬੈਠੇ ਉਹਨਾਂ ਤੋਂ ਵੀ ਕਰਾਵਾਂਗੇ।
ਕੈਨੇਡਾ ਅਮਰੀਕਾ ਬੈਠੇ ਆ ਹਨਾ, ਉਹਨਾਂ ਤੋਂ ਵੀ ਮਦਦ ਕਰਾਵਾਂਗੇ।
ਹਾਂ ਹਾਂ ਬਾਈ, ਹਾਂ।
ਐਂ ਭਰਾਵੋ ਇਹਦਾ ਹੱਲ ਇਹੀ ਆ, ਕਿਉਂਕਿ ਸਰਕਾਰਾਂ ਨੇ ਹਾਂ
ਤੇ ਵੀਰੇ ਬਾਕੀ ਆਪਾਂ ਨੂੰ ਮਣ ਦੋ ਮਣ ਨਾਲ ਕੋਈ ਫਰਕ ਨਹੀਂ ਪੈਂਦਾ, ਇੱਕ ਦੋ ਗੱਟਿਆਂ ਨਾਲ ਜੇ ਆਪਾਂ ਨੂੰ ਉਹ ਵੀ ਘੱਟ ਹੋ ਜੇ ਕੋਈ ਉਹ ਨਹੀਂ ਹੁੰਦਾ।
ਫਰਕ ਨਹੀਂ ਪੈਂਦਾ। ਹਾਂ, ਖੜੇ ਖੜੇ ਆਪਾਂ ਹਜ਼ਾਰ ਹਜ਼ਾਰ ਰੁਪਇਆ ਖਾ ਜਾਂਦੇ ਆ।
ਹਾਂ, ਤੇ ਬਾਕੀ ਇਸ ਵਾਰ ਤਾਂ ਫੇਰ ਵੀ ਕਣਕ ਦਾ ਝਾੜ ਬਹੁਤ ਵਧੀਆ ਆਇਆ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਇੰਨੀਆਂ ਗੱਲਾਂ ਨਾਲ।
ਹਾਂ ਹਾਂ, ਮਦਦ ਕਰਨੀ ਚਾਹੀਦੀ ਆ। ਜੋਤ ਬੱਲੀਆਂ ਦਿਖਾ ਦੀ ਕਿਵੇਂ ਮੱਚੀ ਆ।
ਹਾਂ ਹਾਂ।
ਹੁਣ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਬਾਈ ਕਹਿੰਦਾ ਸੀ ਕੈਨੇਡਾ ਅਮਰੀਕਾ ਵੀ ਜਿਹੜੇ ਰਾਠੀ ਬੁਰਜ ਬੈਠੇ ਆ, ਉਹ ਮੁੰਡਿਆਂ ਨੂੰ ਵੀ ਕਹਾਂਗੇ ਤੁਸੀਂ ਸਾਰੇ ਪਿੰਡਾਂ 'ਚ ਇਸ ਤਰ੍ਹਾਂ ਮਦਦ ਕਰ ਦਿਓ। ਹਾਂਜੀ ਹਾਂ, ਇੱਧਰ ਵੀ ਮਾਰ ਦੇ ਕੈਮਰਾ। ਲਓ ਤੁਸੀਂ ਇਸ ਤਰ੍ਹਾਂ ਮਦਦ ਕਰ ਸਕਦੇ ਹੋ ਬਾਈ, ਜੇ ਪਿੰਡਾਂ ਤੁਹਾਨੂੰ ਲੱਗਦਾ ਨਾ ਵੀ ਕਣਕ ਮੱਚ ਗਈ ਦਾ ਹੱਲ ਕੀ ਕੱਢੀਏ, ਆਹੀ ਹੱਲ ਆ। ਤੁਸੀਂ ਪਿੰਡ 'ਚੋਂ ਟਰਾਲੀ ਪਾ ਲਿਆ ਕਰੋ, ਪਿੰਡ 'ਚੋਂ ਤੂੜੀ ਦੇ ਦਿਓ, ਬਾਕੀ ਤੁਹਾਡੇ ਜਿਹੜੇ ਪਿੰਡਾਂ ਦੇ ਮੁੰਡੇ ਬਾਹਰ ਬੈਠੇ ਆ ਉਹ ਮਦਦ ਕਰ ਦਿਓ। ਜੇ ਕਿਸੇ ਤੋਂ ਹੋਰ ਆਸ ਰੱਖੋਗੇ ਵੀ ਕੋਈ ਸਰਕਾਰ ਆਊ ਜਾਂ ਸਾਨੂੰ ਕੋਈ ਹੋਰ ਬਚਾਉਣ ਆਊ, ਇਹ ਭੁੱਲ ਜਾਓ ਤੁਸੀਂ। ਇਹ ਅੱਜ ਦਾ ਨਹੀਂ, ਜ਼ਿਮੀਂਦਾਰ ਜਦੋਂ ਦਾ ਵੀ ਖੇਤੀ ਕਰਨ ਲੱਗਿਆ ਤੇ ਆਪ ਦਾ ਭਾਈਚਾਰਾ ਆਪ ਹੀ ਖੜੂ।
ਬਾਈ ਜੀ, ਤੁਸੀਂ ਇੱਕ ਦਿਨ ਲੇਟ ਹੋ ਗਏ, ਤੁਹਾਨੂੰ ਕੱਲ ਦਿਖਾਉਂਦੇ ਨਾ, ਇਹੀ ਮੁੰਡੇ ਇਹਨਾਂ ਨੇ ਬੰਦੇ ਭੇਜੇ, ਇਹਨਾਂ ਨੇ ਬੌਕਰਾਂ ਨਾਲ ਬੱਲੀਆਂ ਇਕੱਠੀਆਂ ਕਰੀ ਜਾਂਦੇ ਸੀ।
ਹੂੰ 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 ਅੱਛਾ, ਹਾਂ, ਰੋਣਾ ਆਉਂਦਾ।
ਬਹੁਤ ਦੁੱਖ ਲੱਗਿਆ ਦੇਖ ਕੇ ਵੀ ਯਾਰ ਵੀ ਨੁਕਸਾਨ, ਹਾਂ ਵੀ ਉਸੇ ਕਰਕੇ ਵੀ ਸਭ ਨੂੰ ਮਦਦ ਕਰਨੀ ਪੈਂਦੀ ਹੈ।
ਹਾਂ ਹਾਂ
ਇੱਕ ਕਣਕ ਵੀ ਵਧੀਆ, ਜੇ ਮਣ ਮਣ ਆਪਾਂ ਨੂੰ ਕੋਈ ਫਰਕ ਵੀ ਪੈਂਦਾ ਨਹੀਂਗਾ ਹਨਾ, ਜੇ ਮਣ ਮਣ ਦੋ ਦੋ ਮਣ ਦੇ ਦਾਂਗੇ ਕਿਸੇ ਦਾ ਭਲਾ ਹੋ ਜਾਊਗਾ।
ਹਾਂ ਹਾਂ,
ਹਾਂ
ਜ਼ਿਮੀਂਦਾਰ ਬਈ ਜਮੀ ਮਰਿਆ ਪਿਆ ਕਰਜ਼ੇ 'ਚ, ਪੱਲੇ ਕੱਖ ਨਹੀਂ। 6 ਮਹੀਨਿਆਂ ਦੀ ਉਡੀਕ ਹੁੰਦੀ ਆ, ਕਿਸੇ ਨੇ ਕੁੜੀ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਘਰ ਪਾਉਣਾ ਹੁੰਦਾ, ਆਹੀ ਆਸ ਟੁੱਟ ਜਾਂਦੀ ਆ, ਪੱਲੇ ਕੀ ਆਪਣੇ।
ਹੁਣ ਆਪਣੇ ਪੰਜਾਬ ਕੋਲੇ ਆਹੀ ਹੈ, ਆਪਾਂ ਕੋਈ ਲੰਗਰਾਂ ਵੱਲੋਂ ਨੂੰ ਤੋੜ ਛੱਡਦੇ, ਕੋਈ ਹੋਰ ਨਹੀਂ।
ਹਾਂ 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 ਹਾਂ
ਜੇ ਆਪਾਂ ਆਪਦੇ ਭਾਈਚਾਰੇ ਨੂੰ ਸੰਭਾਲ ਲਈਏ ਤਾਂ ਵਧੀਆ ਗੱਲ ਹੈਗੀ।
ਹਾਂ, ਵਧੀਆ ਗੱਲ ਆ।
ਹਾਂਜੀ ਬਾਈ।
ਲਾ ਬਾਈ ਆਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਜਿਵੇਂ ਬਾਈਆਂ ਨੇ ਮਦਦ ਕਰੀ ਐਂ ਕਰੋ। ਅਸੀਂ ਪਿੰਡ ਪਿੰਡ ਜਿੱਥੇ ਬੁਲਾਵਾਂਗੇ ਆਵਾਂਗੇ, ਕਿਉਂਕਿ 2017-18 ਚ ਮੈਂ ਪੂਰੇ ਪੰਜਾਬ 'ਚ ਇਹ ਕੰਮ ਕੀਤਾ ਸੀਗਾ। ਇਸ ਤੋਂ ਬਾਅਦ ਚੱਲ ਘੱਟ ਮੱਚੀਆਂ ਕਣਕਾਂ, ਬਾਬੇ ਨਾਨਕ ਦੀ ਮਿਹਰ ਰਹੇ। ਪਹਿਲੀ ਗੱਲ ਤਾਂ ਇਹੋ ਜਿਹਾ ਕੰਮ ਹੋਵੇ ਨਾ, ਜੇ ਹੋ ਗਿਆ ਤਾਂ ਪਹੁੰਚਾਂਗੇ ਬਾਈ ਜਿੰਨੀ ਕੁ ਸਾਥੋਂ ਮਦਦ ਹੁੰਦੀ ਆ। ਧੰਨਵਾਦ ਜੀ, ਤੇ ਉੱਤੇ ਨੰਬਰ ਲਿਖਾਂਗੇ, ਬਾਈਆਂ ਨਾਲ ਸਿੱਧਾ ਸੰਪਰਕ ਕਰਿਓ।